ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਲਓ ਬਈ, ਅੱਜ ਇੱਕ ਨਵਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਤੁਹਾਨੂੰ। ਪਹੁੰਚੇ ਹੋਏ ਹਾਂ ਸ਼ਹਿਰ ਭੰਗਾਲੇ ਤੇ ਕਬੂਤਰ ਆ ਆਪਣੇ ਦੀਪੇ ਗੋਲ ਗੱਪਿਆਂ ਵਾਲੇ ਦੇ, ਤੇ ਆ ਬਾਈ ਦਾ ਮੁੰਡਾ ਮਾਨ ਸਾਡਾ। ਬਾਈ ਆਪ ਪਹੁੰਚ ਗਿਆ ਹੈਗਾ ਬਾਈ ਇਟਲੀ, ਤੇ ਸ਼ੌਂਕ ਕਰਾਉਣੇ ਤੁਹਾਨੂੰ ਆਪਾਂ ਇੱਥੇ ਕਬੂਤਰਾਂ ਦਾ। ਬੜੇ ਦਿਨ ਹੋ ਗਿਆ, ਕਹਿੰਦਾ ਸੀ ਯਾਰ ਕਬੂਤਰ ਨਹੀਂ ਦੇਖੇ, ਦਿਖਾ ਦੀਂ। ਤੇ ਮੈਂ ਕਿਹਾ ਨਾਲ ਆਪਾਂ ਭਰਾਵਾਂ ਨੂੰ ਵੀ ਦਿਖਾ ਦਿੰਨੇ ਆ, ਕਿਉਂਕਿ ਜਿਹੜਾ ਸ਼ੌਂਕ ਹੈ ਨਾ, ਕੀੜਾ ਬਈ ਜਾਂਦਾ ਨਹੀਂ, ਇਹ ਦਿਮਾਗ ਦੇ ਵਿੱਚ ਹੀ ਰਹਿੰਦਾ ਬੰਦੇ ਦੇ। ਕਬੂਤਰ ਬਾਈ ਹੁਣਾਂ ਦੇ ਕੋਲ ਗਿਣਤੀ ਦੇ ਆ, ਪਰ ਕਬੂਤਰ ਪੂਰੇ ਸਿਰਾ ਆ। ਠੀਕ ਹੈ ਜੀ, ਆਹ ਕਰੋ ਸ਼ੌਂਕ। ਇੱਕ ਇੱਕ ਕਬੂਤਰ ਬਾਈ ਦਾ ਦੇਖਣ ਵਾਲਾ ਆ, ਗਿਣਤੀ ਦੇ ਕਬੂਤਰ ਰੱਖੇ ਹੋਏ ਆ, ਛਾਂਟਵੇਂ ਪੂਰੇ। ਆਹ ਸ਼ਾਹ ਅੱਖ ਆ, ਠੀਕ ਹੈ ਜੀ, ਲੱਗਦਾ ਫੌਜੀ ਵਾਲਿਆਂ ਵਾਲਾ ਆ ਸ਼ਾਇਦ, ਪਤਾ ਨਹੀਂ, ਰੱਬ ਜਾਣਦਾ। ਤੇ ਆਹ ਬੈਠੀ ਆ ਇੱਕ, ਇਹ ਕਬੂਤਰੀਆਂ ਕਿ ਕਬੂਤਰ ਆ ਮਾਨ?
ਕਬੂਤਰੀ, ਕਬੂਤਰੀ।
ਇਹ ਸਾਰੀਆਂ ਕਬੂਤਰੀਆਂ ਹੀ ਆ, ਹੈਂ? ਆਹ ਲਓ ਬਾਈ, ਇੱਕ ਆਹ ਬੈਠੀ ਆ। ਪੱਠੀਆਂ ਕਬੂਤਰੀਆਂ ਵਿੱਚ ਝਾੜੇ ਦੇ ਆ ਕੁਝ, ਲਾਲ ਚੀਨੀ ਖੱਟੀਆਂ ਦੀ। ਐ ਲਓ ਬਾਈ। ਤੇ ਇੱਕ ਚੀਜ਼ ਬਾਈ ਤੁਹਾਨੂੰ ਦੱਸ ਦਈਏ, ਜਿੰਨੇ ਵੀ ਭਰਾ ਨਾਲ ਜੁੜੇ ਨੇ, ਦੇਖ ਰਹੇ ਨੇ ਵੀਡੀਓ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮੇਰੇ ਭਰਾਵੋ, ਇਹ ਸੇਲ ਨਹੀਂ ਹੈਗੇ। ਠੀਕ ਹੈ ਜੀ, ਸ਼ੌਂਕ ਕਰਾ ਰਹੇ ਹਾਂ ਬਸ ਤੁਹਾਨੂੰ ਆਪਾਂ ਕਬੂਤਰਾਂ ਦਾ। ਤੇ ਬਹੁਤ ਬਹੁਤ ਵਧੀਆ ਨਸਲਾਂ ਨੇ ਵੀਰ ਹੁਣਾਂ ਦੇ ਕੋਲ, ਤੇ ਮੈਂ ਕਿਹਾ ਆਪਾਂ ਕਰਾ ਦਿੰਨੇ ਆ ਸ਼ੌਂਕ। ਆਹ ਦੇਖੋ ਲਾਲ ਸਰੀ, ਪੁਰਾਣੀ ਟੇਢੀ ਆ ਪੱਕੀ, ਪੀਲੀਆਂ ਅੱਖਾਂ ਨੇ ਇਹਦੀਆਂ, ਪਰ ਕਬੂਤਰੀ ਪੂਰੀ ਜ਼ਬਰਦਸਤ ਹੈ। ਆਹ ਕਰੋ ਸ਼ੌਂਕ। ਆਹ ਆ ਗਈ ਆ ਲਾਲ ਸਰੀ ਚਟੀਆਂ ਦੀ। ਇੱਕ ਇੱਕ ਕਬੂਤਰ ਜਿਹੜਾ ਤੁਹਾਨੂੰ ਬਾਈ ਜੀ ਦਿਖਾਵਾਂਗੇ, ਪੂਰੇ ਵਧੀਆ ਨੇ। ਠੀਕ ਹੈ ਜੀ, ਆਹ ਆ ਜਾਓ ਅੱਗੇ। ਦੇਖੋ, ਨਸਲਾਂ ਬਹੁਤ ਸੋਹਣੀਆਂ ਵੀਰ ਦੇ ਕੋਲ, ਵਧੀਆ ਬਾਜ਼ੀਆਂ ਵੀ ਛੱਡੀਆਂ ਐਰਕਾਂ, ਇੱਕ ਦੋ ਹਿੱਸੇ ਵੀ ਆਏ ਸੀਗੇ ਸੀ ਬਾਈ ਹੁਣਾਂ ਦੇ। ਤੇ ਆਹ ਦੇਖੋ, ਇੱਕ ਰੱਤੀ ਬੈਠੀ ਆ ਖੱਟੀਆਂ ਦੀ। ਕੱਲਾ ਕੱਲਾ ਕਬੂਤਰ ਬਾਈ ਤੁਹਾਨੂੰ ਦਿਖਾ ਰਹੇ ਆ ਵਧੀਆ ਤਰੀਕੇ ਦੇ ਨਾਲ। ਮੈਂ ਕਿਹਾ ਸ਼ੌਂਕ ਕਰਾਉਂਦੇ ਆ। ਤੇ ਆਹ ਇੱਕ ਚੱਪ ਕਰੈਸ਼ੂ ਦੇਖੋ ਬਾਈ, ਇਹ ਖੱਟੀਆਂ ਦੀ ਆ ਚੱਪ ਕਰੈਸ਼ੂ। ਆਹ ਕਬੂਤਰੀ ਦਿਖਾਉਂਦੇ ਆ ਤੁਹਾਨੂੰ। ਇਹ ਕਿਹੜਿਆਂ ਚੋਂ ਆ?
ਇਹ ਡੈਡੀ ਜਿਹੜੀ ਦਿੱਤੀ।
ਅੱਛਾ ਅੱਛਾ, ਆਹ ਆ ਬਾਈ ਫੌਜੀ ਵਾਲਿਆਂ ਚੋਂ ਕਬੂਤਰੀ। ਕਰੋ ਸ਼ੌਂਕ, ਪੂਰੀ ਵਧੀਆ ਆ। ਮਾਨ, ਇਹਦੀ ਲਾ ਦਿਓ ਹੁਣ ਜੋੜੀ।
ਕਿਹਦੀ?
ਆਹ ਕਬੂਤਰੀ ਦੀ, ਉਹਦੇ ਕਬੂਤਰ ਦੇ ਨਾਲ ਹੀ ਲਾ ਦਿਓ। ਇਹ ਬਾਈ ਹੈਗਾ ਇੱਕ ਖੁੱਡਾ ਜਿਹਦਾ ਤੁਹਾਨੂੰ ਕਰਾਇਆ ਸ਼ੌਂਕ। ਤੇ ਹੁਣ ਚੱਲਦੇ ਆਂ ਆਪਾਂ ਦੂਸਰੇ ਖੁੱਡੇ ਦੇ ਵਿੱਚ ਤੇ ਉਹਦੇ ਵਿੱਚ ਵੀ ਦੇਖਦੇ ਆਂ ਕਿੰਨੇ ਕਬੂਤਰ ਆ।
ਡੋਲੀ ਆ ਇੱਕ ਰੱਖੀ ਹੋਈ ਆ ਬਾਈ ਹੁਣਾਂ ਨੇ, ਬੜੀ ਵੱਡੀ ਬਣਾਈ ਹੋਈ ਆ। ਤੇ ਇੱਧਰ ਆ ਦੂਸਰਾ ਖੁੱਡਾ, ਇੱਧਰ ਦੋ ਖੁੱਡੇ ਆਪਸ ਵਿੱਚ ਜੁੜੇ ਹੋਏ ਆ ਬਾਈ। ਆਹ ਲਓ ਬਾਈ, ਆਹ ਆ ਨਰ,
ਇੱਧਰ ਸਾਰੇ ਨਰ ਆ।
ਇੱਧਰ ਸਾਰੇ ਨਰ ਆ। ਕਰੋ ਸ਼ੌਂਕ ਬਈ ਮਿੱਤਰੋ।
ਬੜਾ ਪੁਰਾਣਾ।
ਆਹ ਲਾਲ ਚੀਨਾ ਵੱਡਾ ਕਬੂਤਰ, ਵੱਡੇ ਪੁਰਾਣੇ ਕਬੂਤਰ ਹੀ ਆ ਜ਼ਿਆਦਾ ਇਹਦੇ ਵਿੱਚ। ਬੜੇ ਚੰਗੇ ਚੰਗੇ ਕਬੂਤਰ ਆ ਬਾਈ, ਬਾਈ ਹੁਣਾਂ ਦੇ ਰੱਖੇ ਹੋਏ। ਮੈਂ ਕਿਹਾ ਭਰਾਵਾਂ ਨੂੰ ਕਰਾਉਂਦੇ ਆ ਸ਼ੌਂਕ, ਅੱਜ ਆਏ ਆ ਤੇ ਕੱਲਾ ਕੱਲਾ ਕਬੂਤਰ ਦਿਖਾਵਾਂਗੇ ਵਧੀਆ ਤਰੀਕੇ ਦੇ ਨਾਲ। ਮਾਣਾ, ਉਹ ਪਿੱਛੇ ਵਾਲਾ ਕਬੂਤਰ ਹੀ ਆ ਨਾ, ਹਨਾ?
ਹਾਂ।
ਉਹੀ ਆ।
ਕਿਹੜਾ ਉਹ ਜੋੜਿਆਂ ਚ?
ਹਾਂ।
ਨਹੀਂ ਨਹੀਂ।
ਨਹੀਂ, ਜਿਹੜਾ ਮੈਂ ਦੇਖ ਗਿਆ ਸੀ।
ਉਹ ਨਹੀਂ।
ਉਹ ਕਿੱਥੇ ਆ?
ਉਹ ਇੱਧਰ।
ਅੱਛਾ।
ਦੀ ਪੂੰਛ ਹੋਈ ਦੀ ਕਾਲੀ।
ਆ ਉਹੀ ਆ, ਉਹ ਪਿੱਛੇ ਬੈਠਾ।
ਕਿਹੜਾ?
ਆ ਉਹ ਪਿੱਛੇ ਬੈਠਾ।
ਹਾਂ। ਅੱਛਾ ਉਹ, ਹਾਂ, ਉਹੀ ਆ।
ਉਹੀ ਆ।
ਮੈਨੂੰ ਲੱਗਿਆ ਉਹ ਕਹਿੰਦੇ ਉਹ ਤੱਤਾ।
ਆਹ ਦੇਖੋ ਇੱਕ ਆ ਜੀਰਾ। ਕਬੂਤਰ ਸਾਰੇ ਐਕਟਿਵ ਆ। ਬਾਈ ਰੋਜ਼ ਕਹਿੰਦਾ ਹੈਗਾ ਸੀ ਬਾਈ ਵੀਡੀਓ ਬਣਾ ਕੇ ਕਬੂਤਰ ਦਿਖਾ ਦੀਂ। ਮੈਂ ਕਿਹਾ ਅੱਜ ਭਰਾ ਦੇ ਕਬੂਤਰ ਵੀ ਦਿਖਾ ਦਿੰਨੇ, ਸ਼ੌਂਕ ਕਰਾ ਦਿੰਨੇ ਆ। ਤੰਦਰੁਸਤ ਆ ਪੂਰੇ, ਵਧੀਆ ਨੇ। ਆਹ ਦੇਖੋ ਬਾਈ, ਆਹ ਨੇ ਪੂਰੇ ਪਿਓਰ ਪੁੰਨੂ ਵਾਲੇ ਜਿਹੜੇ ਕਬੂਤਰ ਆਪਾਂ ਕਹਿੰਦੇ ਆ ਨਾ ਕਾਲਸਰਿਆਂ ਵਿੱਚੋਂ, ਆਹ ਨੇ ਦੋ ਬੈਠੇ ਨੇ ਬਾਈ ਹੁਣਾਂ ਦੇ। ਪਹਿਲੇ ਵੀ ਸੀਗੇ ਸੀ, ਉਹ ਵੇਚ ਦਿੱਤੇ ਸੀ ਬਾਈ ਹੁਣਾਂ ਨੇ। ਆਹ ਨੇ ਦੋ, ਇਹ ਪਿਓ ਪੁੱਤ ਈ ਆ ਬਾਈ ਦੋਵੇਂ। ਪੁਰਾਣੇ ਕਬੂਤਰ ਆ ਇਹ ਦੋਵੇਂ ਜਿਹੜੇ ਹੈਗੇ ਆ, ਤੁਸੀਂ ਦੇਖ ਰਹੇ ਹੋ, ਬਹੁਤ ਚੰਗੇ ਕਬੂਤਰ ਆ। ਆ ਜੀਰਾ ਦੇਖੋ ਕਿੱਡਾ ਤਗੜਾ ਈ, ਖੱਟੀਆਂ ਅੱਖਾਂ ਆ ਕਬੂਤਰ ਦਾ, ਵਜੂਦ ਔਰ ਨਲੀ ਪੈਰਾ ਆ, ਨਸਲੋਂ ਵੀ ਵਧੀਆ ਆ, ਚੰਗਾ ਆ ਬਾਈ। ਤੇ ਉਹ ਜਿਹੜਾ ਪਿੱਛੇ ਬੈਠਾ ਫੌਜੀ ਵਾਲਿਆਂ ਚੋਂ ਕਬੂਤਰ ਆ ਬਾਈ। ਤੇ ਦੋ ਆ ਬੈਠੇ ਆ, ਇੱਧਰ ਵੀ ਬੈਠੇ ਨੇ ਥੋੜ੍ਹੇ ਬਾਈ ਇਸ ਖੁੱਡੇ 'ਚ ਵੀ। ਇੱਧਰੋਂ ਵੀ ਦਿਖਾਉਂਦੇ ਆ। ਇਹ ਇੱਕ ਦੂਜੇ ਖੁੱਡੇ ਦੇ ਵਿੱਚ ਚੱਲ ਜਾਂਦੇ ਆ ਦਬਦਬੀ, ਕਿਉਂਕਿ ਵਿੱਚੋਂ ਬਾਈ ਹੁਣਾਂ ਨੇ ਆਹ ਜਾਲੀ ਛੱਡੀ ਹੋਈ ਆ। ਤੇ ਕੁਝ ਜਿਹੜੇ ਆ ਇੱਧਰ ਬੈਠੇ ਨੇ। ਆਹ ਵੀ ਕਰੋ ਸ਼ੌਂਕ, ਮਿੱਸੀਆਂ ਨੋਕਾਂ ਦੇ ਕਬੂਤਰ ਨੇ। ਇੱਕ ਪੁੰਨੂ ਵਾਲਾ ਬਾਈ ਆਹ ਬੈਠਾ ਆ, ਇਹ ਵੀ ਉਹਨਾਂ ਦੇ ਵਿੱਚੋਂ ਆ। ਥੋੜ੍ਹਾ ਲਾਲ ਪਰ ਧੌਣ 'ਚ ਮਾਰਦਾ ਆ, ਪਰ ਹੈਗਾ ਉਹਨਾਂ ਦੇ ਵਿੱਚੋਂ ਹੀ ਆ ਇਹ ਵੀ। ਵਧੀਆ ਰਿਜ਼ਲਟ ਹੈ ਇਹਨਾਂ ਕਬੂਤਰਾਂ ਦਾ ਤੇ ਵਧੀਆ ਬਾਜ਼ੀਆਂ ਬਾਈ ਉੱਡਦੇ ਨੇ। ਇੱਧਰ ਜਿਹੜੇ ਸਾਰੇ ਦੇ ਸਾਰੇ ਜਿਹੜੇ ਨਰ ਈ ਨੇ। ਚੱਲ ਗਏ ਇੱਧਰ।
ਡਰਦੇ ਨੇ ਕਾਫੀ ਕਿਉਂਕਿ ਇਹਨਾਂ ਨੂੰ ਕਦੇ ਹੱਥ 'ਚ ਨਹੀਂ ਫੜਿਆ, ਇਸ ਕਰਕੇ ਥੋੜ੍ਹਾ ਜਿਹਾ ਇਹ ਡਰਦੇ ਨੇ ਬਾਈ। ਬਾਕੀ ਸ਼ੌਂਕ ਬਹੁਤ ਵਧੀਆ ਵੀਰ ਦਾ। ਉਧਰ ਵੀ ਹੈਗੇ ਅਮਨ? ਉਧਰ ਕਿੰਨੇ ਕਾ? ਅੱਛਾ ਬਾਈ, ਇੱਕ ਇੱਕ ਖੁੱਡੇ 'ਚ ਦੇਖੋ 10 10 12 12 ਕਬੂਤਰ ਬਾਈ ਹੁਣਾਂ ਨੇ ਡੱਕੇ ਹੋਏ ਆ ਤੇ ਐਨ ਪੂਰੇ ਤੰਦਰੁਸਤ ਆ ਤੇ ਖੁੱਡਿਆਂ ਦੀ ਵੀ ਪੂਰੀ ਸਫਾਈ ਆ ਵਧੀਆ। ਠੀਕ ਹੈ ਜੀ। ਟਰੇਆਂ ਬਾਈ ਹੁਣਾਂ ਨੇ ਲਾਈਆਂ ਹੋਈਆਂ ਦਾਣਿਆਂ ਵਾਸਤੇ, ਅੰਦਰ ਬੈਠੇ ਰਹਿੰਦੇ ਆ। ਜੋੜੇ ਤੋੜੇ ਹੋਏ ਆ, ਹਲੇ ਲਾਏ ਨਹੀਂ ਹੈਗੇ। ਹੁਣ ਇਹਨਾਂ ਦੇ ਜੋੜੇ ਜਿਹੜੇ ਆ ਉਹ ਲੱਗਣਗੇ ਤੇ ਟੋਕਰੀਆਂ ਵਗੈਰਾ ਇਹਦੇ ਵਿੱਚ ਲਾਉਣਗੇ ਤੇ ਫੇਰ ਜਿਹੜੇ ਹੈਗੇ ਆ ਬੱਚੇ ਕੱਢਣਗੇ। ਤੇ ਚੱਲਦੇ ਆ ਮਿੱਤਰੋ ਅੱਗੇ, ਇੱਕ ਖੁੱਡਾ ਇੱਧਰ ਵੀ ਆ ਤੇ ਇਹਦਾ ਵੀ ਤੁਹਾਨੂੰ ਕਰਾ ਦਿੰਨੇ ਆ ਸ਼ੌਂਕ। ਇੱਕ ਚੀਜ਼ ਹੋਰ ਦੱਸੀ ਆ, ਲਾਗੇ ਇੱਕ ਤਹਿ ਆ, ਇਹ ਹੈਗੀ ਆ ਸ਼ੋਕੂ ਭਲਵਾਨ ਦੀ। ਇਹ ਕਬੂਤਰਾਂ ਦਾ ਵੀ ਆਪਾਂ ਤੁਹਾਨੂੰ ਕਿਤੇ ਟਾਈਮ ਕੱਢ ਕੇ ਸ਼ੌਂਕ ਕਰਾਵਾਂਗੇ, ਕਾਫੀ ਦੇਰ ਹੋ ਗਈ ਆ ਇਹਨਾਂ ਦੇ ਕਬੂਤਰ ਦਿਖਾਇਆ ਹੋਇਆਂ ਨੂੰ। ਤੇ ਇੱਧਰ ਵੀ ਟਾਈਮ ਲੱਗਾ ਤੇ ਜ਼ਰੂਰ ਆਪਾਂ ਇੱਕ ਵੀਡੀਓ ਇਹਨਾਂ ਦੀ ਵੀ ਕਰਾਂਗੇ ਕਬੂਤਰ, ਕਿਉਂਕਿ ਸ਼ੋਕੂ ਭਲਵਾਨ ਦੇ ਕੋਲ ਵੀ ਬੜੇ ਵਧੀਆ, ਇਸ ਵਾਰ ਇਸ ਛੱਤ ਤੋਂ ਜਿਹੜਾ ਇੱਕ ਮੋਟਰਸਾਈਕਲ ਵੀ ਜਿੱਤਿਆ ਗਿਆ ਆ। ਠੀਕ ਹੈ ਜੀ। ਤੇ ਇਹ ਹੈ ਬਾਈ ਹੁਣਾਂ ਦਾ ਨੈਕਸਟ ਖੁੱਡਾ। ਇਹਦੇ ਵਿੱਚ ਵੀ ਬਾਈ ਹੁਣਾਂ ਨੇ ਕੁਝ ਕਬੂਤਰ ਛੱਡੇ ਨੇ। ਇਹ ਕਬੂਤਰ ਆ ਕਬੂਤਰੀਆਂ?
ਕਬੂਤਰੀ।
ਅੱਛਾ, ਇੱਧਰ ਕਬੂਤਰੀਆਂ ਹੀ ਆ, ਬੱਚੇ ਆ ਲੱਗਦਾ ਵੱਡੇ ਹੋਏ।
ਹਾਂ, ਬੱਚੇ ਨਾ ਨਰ ਮਾਦੀ ਮਿਕਸ ਹੀ ਹੋਏ ਆ।
ਅੱਛਾ ਅੱਛਾ, ਇਹ ਵੱਡੇ ਹੋ।
ਵੱਡੇ ਹੁੰਦੇ ਆ। ਉਹ ਮੈਂ ਆਪਣੇ ਹੱਥ ਨਾਲ ਬੱਚਾ ਪਾਲਿਆ ਉਹ ਵਾਲਾ।
ਕਿਹੜਾ? ਅੱਛਾ, ਆਹ ਲਾਲ ਚੀਨਾ ਹੈ ਤੇ ਉੜਦਾ ਏ?
ਉੜਦਾ, ਹੁਣ ਬੰਦ ਕਰਤਾ, ਮੈਂ ਆਪੇ ਕਰਤਾ ਸੀ। ਇਹ ਟਾਂਗੀ ਟਾਂਗੀ ਤੇ ਬਹਿੰਦਾ ਸੀਗਾ।
ਬੈਰੀ ਪੈਂਦੀ ਆ?
ਹਾਂ, ਬੈਰੀ ਪੈਂਦੀ ਹੈ, ਬੜੀ ਵਾਰੀ ਬਚਿਆ ਬੈਰੀ ਤੋਂ।
ਬੈਰੀ ਨਹੀਂ ਪੈਂਦੀ? ਅੱਛਾ ਅੱਛਾ ਅੱਛਾ। ਆਹ ਲਓ ਬਈ, ਆਹ ਆ ਨਵੇਂ ਪੱਠੇ ਪੱਠੀਆਂ ਬਾਈ ਹੁਣਾਂ ਦੇ, ਕਰੋ ਸ਼ੌਂਕ। ਦੇਖੋ ਵਜੂਦ ਦੇਖੋ ਤੇ ਅੱਖਾਂ ਦੇਖੋ ਇਸ ਪੰਛੀ ਦੀਆਂ। ਇੱਕ ਇਹ ਉੱਪਰ ਆ, ਇਹ ਸਾਰੇ ਕਲੀਆਂ ਦੇ ਵਿੱਚ ਹੀ ਨੇ ਲਗਭਗ। ਆਹ ਦੇਖੋ ਅੱਖਾਂ, ਸੰਧੂਰੀ ਪਲਕਾਂ ਇਹਦੀਆਂ। ਆਹ ਘਰ ਦੇ ਬੱਚੇ ਹੀ ਆ ਸਾਰੇ ਮਨ?
ਹਾਂ, ਘਰ ਦੇ, ਘਰ ਦੇ।
ਆਹ ਤੁਹਾਨੂੰ ਇੱਕ ਦਿਖਾਈਏ ਬਾਈ। ਆਹ ਦੇਖੋ ਇਹਦੀਆਂ ਅੱਖਾਂ ਪੰਛੀ ਦੀਆਂ। ਆਹ ਕਰੋ ਚੈੱਕ ਬਾਈ, ਬਹੁਤ ਹੀ ਵਧੀਆ ਪੰਛੀ ਆ। ਆਹ ਦੇਖੋ, ਕੱਦ ਕਾਠ ਵੀ ਬਹੁਤ ਸੋਹਣਾ ਹੈ ਪੰਛੀ ਦਾ।
ਉਹ ਉੱਤਰ ਬੜਾ ਸੋਹਣਾ ਬੈਠਾ।
مان، اوہ پچھے بچہ کالیاں اکھاں دا اک بیٹھے آ، اوہ کیہڑیاں دا آ؟
ایہہ نئیں مینوں ایہدا وی پتا، مینوں باقیاں دا پتا۔
اچھا، ایہہ اپنا گھر دا ای آ اوداں؟
گھر دا، گھر۔
اوہ دیکھیں نکل نہ جاوے کتے باہر، دروازہ بھراوا بند رکھیں، مڑ کے اندر وی نئیں آؤنے۔ آہ اک کالی چٹی دا پنچھی بنیا بائی، اک اکھ کالی تے اک اکھ ایہدی چٹی آ۔ بہت زبردست ایہہ وی۔ کبوتر پورے پورے ودھیا نیں۔ اوہ چلا گیا فیر اوتھے ای۔ آہ پنچھی دی بائی میں گل کردا پیا ہیگا سی، اکھاں ایہدیاں بڑیاں ودھیا دیکھن والیاں، پنوں والا۔ پنوں والے ہوندے آ ایداں دے، لگدا وی پنوں والا ای آ۔ آہ لو بائی، آہ دیکھو۔ بڑا چنگا پنچھی اے۔ ایہہ دیکھو۔ ایہہ اڈایا نئیں مان؟
نہ، نہ۔
ایہہ نئیں اڈائے ہیں؟
اک آہ اڈایا گلابی دے نئیں آ۔
اچھا، جیہدے رنگ لگا۔
اوہ اڈایا دا، اوہ جامنی جیہا لگا۔
ہاں، ہاں، ہاں۔
آ گیا۔ اک آہ میرے آہ صحیح آ۔ جیہڑا میں پالیا۔
ٹھیک آ، ٹھیک۔ صحیح اے، صحیح آ۔
میرے آہ سدھے ڈھنگ۔
آہ لو بائی، آہ آ رتا پنچھی۔ آہ لو بائی، آہ پالیا سی؟ آہ دیکھو، آہ مان نے پالیا ہੱਥ دے نال۔ صحیح آ۔ جوڑے کدوں کو توڑے سی ایہناں دے؟
ایہہ پچھے ای مہینے دا۔
مہینہ کو ہویا، ہیں؟ صحیح اے، صحیح آ۔ چل بہت ودھیا بائی، سوہنے کبوتر آ۔ تے باقی مترو، کداں دا لگا بائی دا شوق، ضرور دسیو، ٹھیک آ جی۔ تے شوق تہانوں کراؤندے رہواں گے تے نویں ویڈیو لے کے بہت چھیتی ملدے آں۔ دیو ہن اجازت، دھنواد، شکریہ، مہربانی۔ واہگرو جی کا خالصہ، واہگرو جی کی فتح۔